ਤਨ ਤਨ ਬਾਬਾ ਬੁੱਧਾ ਜੀ ਸੇਵਾ ਸੁਸਾਇਟੀ ਜੋੜਾ ਫਾਟੇਖ ਸ੍ਰੀ ਅੰਮ੍ਰਿਤਸਰ ਵੱਲੋਂ ਲਗਾਇਆ ਗਿਆ ਮਹਾਨ ਖੂਨਦਾਨ ਕੈਂਪ ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ ਮੇਰਾ ਨਾਮ ਜੀ ਚੈਰਮੈਨ ਜੀ ਗੁਮਾਨਤੀ ਪਹਿਲਵਾਨ ਵਾਰਡ ਨੰਬਰ 24 ਵਾਰਡ ਇੰਚਾਰਜ ਦੇ ਬਲੋਕ ਇੰਚਾਰਜ ਆ ਜਿਹੜਾ ਖੂਨਾਨ ਕੈਂਪ ਲਾਇਆ ਗਿਆ ਜਿਹੜੀ ਸੰਸਥਾ ਵੱਲੋਂ ਖੇਡਵਾਇਆ ਇਹ ਜੀ ਸਾਡੇ ਵੱਡੇ ਭਰਾ ਸਰਦਾਰ ਮਜੀਦ ਸਿੰਘ ਜੀ ਸੋਸਾਇਟੀ ਤਾਂ ਤਾਂ ਬਾਬਾ ਬੁੱਢਾ ਸੋਸਾਇਟੀ ਵੱਲੋਂ ਜੀ ਹਰ ਸਾਲ ਦੀ ਤਰ੍ਹਾਂ ਬਲੱਡ ਕੈਂਪ ਲਗਾਇਆ ਜਾਂਦਾ ਅੱਜ ਦੇ ਦਿਨ ਵੀ ਬਲੱਡ ਕੈਂਪ ਲਗਾਇਆ ਗਿਆ ਆ ਜੀ ਵੇਰੀ ਬਹੁਤਿਆਰੇ ਮਨਾਂ ਦੇ ਵਿੱਚ ਅਜੇ ਵੀ ਡਰ ਰਹਿੰਦਾ ਜੇ ਬਲੱਡ ਬਲੇਡ ਜਾਂ ਨਾਲ ਜਿਹੜੀ ਹੈ ਚਮੋਰੀ ਆ ਜਾਂਦੀ ਹੈ ਜਾਂ ਇਸ ਤਰ੍ਹਾਂ ਦੀ ਸਿਰਫ ਹੋਦੀ ਹੈ ਨਹੀਂ ਵੇਖੋ ਜੀ ਇਹ ਤੇ ਹਰ ਇੱਕ ਚੀਜ਼ ਨਾਲ 네ਗਟਿਵ ਪੋਜ਼ਿਟਿਵ ਜੁੜਿਆ ਹੈ ਆਪਣੇ ਥੋਰ ਪ੍ਰੋਸੈਸ ਹੀ ਹੈ ਜੇ 네ਗਟਿਵ ਸੋਚੋਗੇ ਤਾਂ 네ਗਟਿਵ ਰਿਜ਼ਲਟ ਨਿਕਲਣਾ ਹੈ ਜੇ ਪੋਜ਼ਿਟਿਵ ਸੋਚੋਗੇ ਤਾਂ ਪੋਜ਼ਿਟਿਵ ਨਿਕਲਣਾ ਹੈ ਮੈਂ ਖੁਦ ਹੀ ਆਪਣੀ ਗੱਲ ਕਰਦਾ ਮੇਰੇ ਸਾਨੂੰ 21 ਵਾਰ ਮੈਂ ਕਢਾ ਚੁੱਕਿਆ ਹਾਂ ਤੇ 22 ਵਾਰ ਅਜ ਕਢਵਾਉਣ ਜਾ ਰਿਹਾ ਹਾਂ ਇਹ ਬਾਕੀ ਮੇਰੇ ਸਾਹ ਜਿੰਨੀ ਵਾਰ ਅਸੀਂ ਕਢਵਾਈਏ ਤੰਦਰੁਸਤ ਬੰਦਾ ਜਿਹੜਾ ਹੈਗਾ ਉਹਨੂੰ ਕਢਵਾਉਣਾ ਚਾਹੀਦਾ ਹੈ ਉਦੇ ਵਾਸਤੇ ਲਾਇਬਨ ਦਾਇਆ ਕਿ ਆਪਣੀ ਸਰੀਰ ਦੀ ਜਿਹੜੀ ਤੰਦਰੁਸਤੀ ਜਾਂਦੀ ਹੈ ਬਰਕਰਾਰ ਰਹਿੰਦੀ ਹੈ ਜੀ ਮਹਾਦਾਨ ਮੰਨਿਆ ਜਾਂਦਾ ਇਸ ਨੂੰ ਜਿੰਨਾ ਜ਼ਰੂਰੀ ਹੁੰਦਾ ਹੈ ਬਿਲਕੁਲ ਬਿਲਕੁਲ ਜਿਹੜਾ ਖੂਨ ਹੈ ਮਹਾਦਾਨ ਮੰਨਿਆ ਜਾਂਦਾ ਇੱਕ ਬੜੀ ਵਧੀਆ ਇਹ ਸੇਵਾ ਹੈਗੀ ਹੈ ਜਿੱਦਾਂ ਤੁਹਾਨੂੰ ਦੱਸਿਆ ਜਾਂਦਾ ਕਿ ਗੁਰਨਾਨਕ ਹਸਪੀਟਲ ਦੇ ਵਿੱਚ ਇਹ ਉੱਥੇ ਬੱਚੇ ਹੈਥੈਲਸੀਮੀ ਦੇ ਮਰੀਜ਼ ਹੈਗੇ ਜਿਨ੍ਹਾਂ ਨੂੰ ਹਰ ਸਾਲ ਇਹ ਸਾਡੇ ਭਰਾ ਇਹ ਮਨਜੀਤ ਸਿੰਘ ਬੁੱਟਾ ਜੀ ਜਿਹੜੇ ਹੈਗੇ ਆ ਹਨਾ ਉਹਨਾਂ ਨੂੰ ਹਰ ਸਾਲ ਬਲੱਡ ਡੋਨੇਟ ਜਿਹੜਾ ਉੱਥੇ ਕਰਦੇ ਆ ਉਹਨਾਂ ਵਾਸਤੇ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਹੈ ਨੌਜਵਾਨ ਜਿਹੜੇ ਅੱਜ ਕੱਲ੍ਹ ਦੇ ਨਸ਼ਿਆਂ ਦੇ ਦੇ ਵਿਚ ਦੇ ਦੇ ਦਲਦਲ ਚ ਜਾ ਰਹੇ ਉਹਨਾਂ ਵਾਸਤੇ ਬਲੈਕ ਟੂ ਐਕਸਪੈਂਸਿਵ ਹਾਂਜੀ ਹਾਂਜੀ ਉਹਨਾਂ ਵਾਸਤੇ ਇੱਕ ਬੜਾ ਇੱਕ ਸੁਨਹਿਰੀ ਮੌਕਾ ਹੈ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਸਰਕਾਰਾਂ ਵੀ ਉੱਚ ਬੜਾ ਵਧੀਆ ਸਾਥ ਦੇ ਰਹੀਆਂ ਜਿਦਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੜੀ ਵਧੀਆ ਇੱਕ ਲਹਿਰ ਚੱਲ ਰਹੀ ਹੈ ਹਨਾ ਜੁਧ ਨਸ਼ਿਆਂ ਦੇ ਵਿਰੁੱਧ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਜੋ ਉਸ ਨੌਜਵਾਨਾਂ ਨੂੰ ਜੋ ਨਸ਼ੇ ਦੀ ਦਲਦਲ ਚ ਹਨਾ ਫਸੇ ਹੋਏ ਆ ਉਹਨਾਂ ਨੂੰ ਕਿਸੇ ਨਾ ਕਿਸੇ ਜਾਂ ਸੁਸਾਇਟੀ ਦੇ ਰਾਹੀਂ ਹਨਾ ਜਾਂ ਕਹਿ ਲਈ ਕਿਸੇ ਮੰਦਿਰ ਗੁਰਦੁਰ ਰਾਏ ਜਾਂ ਸੇਵਾ ਦੇ ਰਾਹੀ ਹੈ ਨਾ ਕੋਈ ਨਾ ਕੋਈ ਆਪਣੀ ਸੇਵਾ ਦੇ ਵਿੱਚ ਰੁੱਝੇ ਰਹਿਣਾ ਚਾਹੀਦਾ ਹੈ ਕਿ ਜਿਹੜਾ ਉਹਨਾਂ ਦਾ ਦਿਮਾਗ ਹੈ ਜਿਹੜਾ ਹਨਾ ਕਿਸੇ ਸਹੀ ਬਣੇ ਲੱਗ ਸਕੇ ਕਿ ਜਿਹੜੀ ਦਲਦਲ ਚੋਂ ਹੈਗਾ ਨਿਕਲਿਆ ਜਾ ਸਕੇ ਕਿੰਨੇ ਕਿ ਨੌਜਵਾਨ ਹੁਣ ਤੱਕ ਜਿਹੜੇ ਫੂਲ ਦੇ ਚੁੱਕੇ ਤੇ ਕਿੰਨੀ ਕੀ ਗਿਣਤੀ ਹੈ ਹੱਲੇ ਤੱਕ ਮੈਂ ਜਿੰਨਾ ਤੱਕ ਮੈਨੂੰ ਪਤਾ ਹੈ ਕੋਈ 35 ਤੋਂ 40 ਜਿਹੜੇ ਸਾਡੇ ਭਰਾ ਨੌਜਵਾਨ ਜਿਹੜੇ ਹੈਗੇ ਹੈਗੇ ਬਲੱਡ ਡੋਨੇਟ ਕਰ ਚੁੱਕੇ ਹੈ ਜੀ ਮੇਰਾ ਨਾਮ ਮਜੀਤ ਸਿੰਘ ਜੀ ਤਾਂ ਤੁਹਾਨੂੰ ਪਪਾ ਬੁੱਢਾ ਹੀ ਸੇਵਾ ਸਾਥੀ ਦਾ ਮੁੱਖ ਸੇਵਾਦਾਰ ਹਾਂ ਤੇ ਅੱਜ 41ਵਾਂ ਖੂਨਦਾਨ ਕੈਂਪ ਗੁਰਦੁਆਰਾ ਦਸ ਦਮਨ ਸਾਹਿਬ ਧਰਮਪੁਰਾ ਵਾਰਡ ਨੰਬਰ 24 ਹਲਕਾ ਪੂਰਬੀ ਵਿਖੇ ਲਗਾਇਆ ਗਿਆ ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਇਹ ਪੀਰ ਇਹ ਕੇਵੀਆਈ ਬਲੱਡ ਬੈਂਕ ਮਜੀਠਾ ਰੋਡ ਸਰਦਾਰ ਵਿਕਰਮਜੀਤ ਸਿੰਘ ਜੀ ਉਹਨਾਂ ਦੀ ਸਾਰੀ ਸਮੂਚੀ ਡਾਕਟਰਾਂ ਦੀ ਟੀਮ ਦੀ ਰਹਿਤ ਮਾਈ ਇਥੇ ਲੱਗ ਰਿਹਾ ਵਾ ਤੋਂ ਬੜੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਗਿਆ ਵਿਕਰਮਜੀਤ ਜੀ ਵੱਲੋਂ ਔਰ ਸਾਰੀ ਟੀਮ ਵੱਲੋਂ ਵਧੀਆ ਕੈਂਪ ਲਗਾਇਆ ਜਾ ਰਿਹਾ ਹੈ ਠੀਕ ਹੈ ਨਾ ਜਿਹੜੇ ਨੌਜਵਾਨਾਂ ਨੂੰ ਜਿਹੜੇ ਬਲੈਕ ਰੇਡ ਤੋਂ ਭੱਜਦੇ ਨੇ ਜਾਂ ਡਰਦੇ ਨੇ ਦੇਖੋ ਜੀ ਬਲੱਡ ਡੋਨੇਟ ਜਿਹੜਾ ਇਹ ਖੂਨਦਾਨ ਮਹਾਦਾਨ ਹੈ ਇਦੇ ਵਿੱਚ ਪਹਿਲਾਂ ਤਾਂ ਮੈਂ ਆਪਣੇ ਸਾਰੇ ਵੀਰਾਂ ਦਾ तहे ਦਿਲੋਂ ਧੰਨਵਾਦ ਕਰਦਾ ਚਰਨਜੀਤ ਸਿੰਘ ਜੀ ਮਾਨਤੀ ਪਹਿਲਵਾਨ ਜੋ ਮੇਰਾ ਹਮੇਸ਼ਾ ਸਾਥ ਦਿੰਦਾ ਰਹਿੰਦਾ ਹੈ ਹਰ ਸਮੇਂ-ਸਮੇਂ ਤੇ ਸਰਦਾਰ ਵਿਕਰਮਜੀਤ ਸਿੰਘ ਜਸਪਾਲ ਸਿੰਘ ਹੀਰਾ ਜੀ ਤੇ ਮੈਂ ਆਪਣੀ ਸਾਰੇ ਟੀਮਾਂ ਦਾ ਨਾਮ ਲਵਾਂ ਸਾਰੇ ਜਿਹੜੇ ਵੀਰ ਮੇਰੇ ਨਾਲ ਸਹਿਯੋਗ ਲਾਉਂਦੇ ਨੇ ਉਹਨਾਂ ਦਾ ਪਹਿਲਾਂ ਬਹੁਤ ਧੰਨਵਾਦ ਹੈ ਤੇ ਬਾਕੀ ਰਹਿ ਗਈ ਖੂਨਦਾਨ ਕਰਨ ਤੇ ਜਿਹੜੇ ਨੌਜਵਾਨ ਡਰਦੇ ਵੀ ਨਹੀਂ 18 ਸਾਲ ਤੋਂ ਲੈ ਕੇ 65 ਸਾਲ ਤੱਕ ਦਾ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ ਵਾ ਇਹਦੇ ਨਾਲ ਕੋਈ ਕਮਜ਼ੋਰੀ ਵੀ ਨਹੀਂ ਆਉਂਦੀ ਔਰ ਸਰੀਰ ਕੇ ਨਾਲ ਤੰਦਰੁਸਤ ਰਹਿੰਦਾ ਸਰ 41ਵਾਂ ਖੂਨਦਾਨ ਕੈਂਪ ਤੇ ਆ ਬੜੀ ਵੱਡੀ ਜਿਹੜੀ ਹੈ ਤੁਹਾਡਾ ਡਾਕਟਰ ਅਲਾਵਾ ਕਿ 41ਵਾਂ ਖੂਨਦਾਨ ਕੈਂਪ ਲਗਾਇਆ ਵਾ ਕੀ ਕਾਰਨ ਕਿ ਖੂਨਦਾਨ ਕੈਂਪ ਹੀ ਜਿਹੜੇ ਤੁਹਾਡੇ ਕੋਲ ਉਜਗਤ ਕੀਤੇ ਜਾਂਦੇ ਆ ਖੂਨਦਾਨ ਦੀ ਜਰੀਦਨਾ ਅਹਿਮੀਅਤ ਜਿਹੜੀ ਹੈ ਜਦੋਂ ਵੇਖੇ ਥੈਲਾਸੀਮੀ ਦੇ ਔਰ ਮੈਂ ਹਮੇਸ਼ਾ ਜਦੋਂ ਵੀ ਤਰੀਮ ਕੀਤੇ ਆ ਆ ਲਾਗੇ ਮੇਰੇ ਬਿਕਰਮਜੀਤ ਸਿੰਘ ਜੀ ਏ ਇਹ ਸਾਡੀ ਮੇਨ ਪਾਵਰ ਦੇ ਨਾਲ ਇਹਨਾਂ ਦੇ ਨਾਲ ਹੀ ਕਿਉਂਕਿ ਥੈਲਾਸੀਮੀਆ ਦੇ ਜਿਹੜੇ ਬੱਚੇ ਇੰਨਾ ਕੋ ਵੀ ਹਸਪੀਟਲ ਦੇ ਵਿੱਚ ਹੈਗੇ ਨੇ ਇਹਨਾਂ ਦੇ ਬਲੱਡ ਬੈਂਕ ਤੇ ਵਿੱਚ ਵੀ ਹੈਗੇ ਨੇ ਮੇਰੇ ਕੋਲ 26 ਜਾਂ 30 ਦੇ ਕਰੀਬ ਆਪਣੇ ਕੋਲ ਫ੍ਰੀ ਉਹ ਪੋਸਟ ਦਿੰਦੇ ਨੇ ਜਿਹੜੇ ਥੈਲਾਸੀਮੀਆ ਬੱਚਿਆਂ ਨੂੰ ਉਹ ਜਿੰਨਾ ਚੱਕਰ ਆਪਾਂ ਗੱਡੀ ਕੋਈ ਜਿੱਤਾ ਲਾ ਲਓ ਫੇ ਚਾਰਜਿੰਗ ਹੁੰਦੀ ਹੈ ਤੇ ਫਿਰ ਉਹ ਗੱਡੀ ਚੱਲਦੀ ਜਾਂ ਮੋਬਾਈਲ ਚਾਰਜ ਹੁੰਦਾ ਪਰ ਜਿਹੜਾ ਬਲੱਡ ਹੈ ਜਿੰਨਾ ਚੱਕਰ ਉਹ ਬੱਚਿਆਂ ਨੂੰ ਬਲੱਡ ਨਹੀਂ ਨਾ ਚੜੇਗਾ ਉਹ ਬੱਚੇ ਆਪਣੀ ਲਾਈਫ ਨਹੀਂ ਜੀ ਸਕਾਂ ਸੋ ਬਿਕਰਮਜੀਤ ਸਿੰਘ ਦਾ ਵੀ ਬਹੁਤ ਧੰਨਵਾਦ ਹੈ ਚਲਨਜੀਤ ਸਿੰਘ ਵੀਰ ਦਾ ਵੀ ਧੰਨਵਾਦ ਜਿਹੜਾ ਹਮੇਸ਼ਾ ਮੇਰੇ ਨਾਲ ਸਾਥ ਦਿੰਦਾ ਸੋ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਇਹੋ ਹੀ ਕਹਾਂਗਾ ਕਿ ਵਾਦ ਤੋਂ ਬਾਦ ਖੂਨਦਾਨ ਕਰਿਆ ਕਰੋ ਸੋ ਚੜਦੀ ਕਲਾ ਮਾਰੇ ਰਹੋ ਕਿੰਨੇ ਕੁ ਖੂਨਦਾਨੀ ਜਿਹੜੇ ਆ ਹੁਣ ਖੂਨ ਦੇਣਾ ਕਿਹਦੇ ਕਿੰਨੇ ਕਰ 30 ਤੋਂ 40 ਦੇ ਕਰੀਬ ਖੂਨਦਾਨ ਦਾਨੀ ਕਰ ਚੁੱਕੇ ਨੇ ਬਾਕੀ ਹੌਲੀ ਹੌਲੀ ਜੂ ਜੂ ਸਮਾਂ ਹੈ ਫੈਸ਼ਮੈਂਟ ਤੁਹਾਡੀ ਤੇ ਫੈਸ਼ਮੈਂਟ ਦੇ ਤੇ ਕੋਈ ਕਮੀ ਨਹੀਂ ਜੀ ਮਹਾਰਾਜ ਦੀ ਬੜੀ ਖੁੱਲੀ ਕਿਰਪਾ ਗੁਰਦੁਆਰਾ ਸਾਹਿਬ ਲੈਂਪ ਲੱਗਾ ਤੇ ਆਮ ਰਿਸਰਚਮੈਂਟ ਦੇ ਆਂਤ ਕਰਦੇ ਜਿਹੜੇ ਡੋਨੇਟ ਜੜਦੇ ਨੇ ਬਲੱਡ ਜਦੋਂ ਉਹਨਾਂ ਦੇ ਕਿਸੇ ਟਵਾਰਕ ਮੈਂਬਰ ਨੂੰ ਜ਼ਰੂਰਤ ਪੈਂਦੀ ਹੈ ਅਜੀ ਸਹੂਲਤ ਮਿਲਦੀ ਹੈ ਕਿ ਬਿਲਕੁਲ ਜੇ ਕੋਈ ਵੀ ਲੋੜਵੰਦ ਹੈ ਅੱਜ ਜਿਹੜੀ ਆ ਟੀਮ ਸਾਡੇ ਨਾਲ ਆ ਕੇ ਬਲੱਡ ਡੋਨੇਟ ਕਰ ਰਹੇ ਨੇ ਇਹ ਵੀਰ ਹਰ ਵਾਰੀ ਸਾਡੇ ਤਿੰਨ ਮਹੀਨੇ ਬਾਅਦ ਆਈਏ ਚਾਰ ਮਹੀਨੇ ਬਾਅਦ ਖੂਨਦਾਨ ਕੈਂਪ ਲਾਈਏ 6 ਮਹੀਨੇ ਬਾਅਦ ਜਦੋਂ ਵੀ ਲਈਏ ਟੀਮ ਸਾਡੇ ਨਾਲ ਤੁਰਦੀ ਹੈ ਔਰ ਇਹ ਤਾਂ ਹੀ ਆਂਦੇ ਕਿ ਜਦੋਂ ਲੋੜਵੰਦ ਨੂੰ ਕਿਸੇ ਮਰੀਜ਼ ਨੂੰ ਇਹਨਾਂ ਦੇ ਨੂੰ ਮਿਲਦਾ ਹੈ ਬਲੱਡ ਜਾਂ ਟੈਸਟਿੰਗ ਫੀਸ ਘੱਟ ਲੱਗਦੀ ਏ ਸੋ ਇਹ ਵੀਰ ਸਾਡ ਨੂੰ ਹਮੇਸ਼ਾ ਤਾਂ ਹੀ ਸਹਿਯੋਗ ਦਿੰਦੇ ਨੇ ਤੇ ਉਹ ਵਰਤ ਚੜ੍ਹ ਕੇ ਉਸ ਸਾਧ ਦੇ ਨਾਲ ਆਉਂਦੇ ਨੇ ਤੁਸੀਂ ਵੀ ਨੌਜਵਾਨ ਵੀਰ ਜੇ ਬਹੁਤ ਦੇ ਨੌਜਵਾਨ ਵੀਰ ਸਾਡੇ ਜਿਹੜੇ ਇਹ ਨਸ਼ੇ ਦੀ ਦਲਦਲ ਦੇ ਵਿੱਚ ਧਸਦੇ ਜਾ ਰਹੇ ਨੇ ਕੋਈ ਅਪੀਲ ਕੋਈ ਸਨੇਹਾ ਲਾਉਣਾ ਚਾਹੀਦਾ ਦੇਖੋ ਜੀ ਨਸ਼ੇ ਦੀ ਦਲਦਲ ਦੇ ਵਿੱਚ ਸਰਕਾਰਾਂ ਵੱਲੋਂ ਵੀ ਸਹਿਯੋਗ ਚਾਦ ਰਹੇ ਨੇ ਜਿਹੜੀ ਵੀ ਸਰਕਾਰ ਚੱਲ ਰਹੀ ਹੈ ਪੈਲੋ ਵੀ ਚਾਦ ਰਹੇ ਸੀ ਆ ਹੁਣ ਵੀ ਆ ਚਰਨਜੀਤ ਸਿੰਘ ਮਾਨਤੀ ਤੁਹਾਨੂੰ ਤੇ ਪਤਾ ਹੀ ਇਹ ਤੇ ਨਸ਼ਿਆਂ ਦੇ ਖਿਲਾਫ ਕਾਫੀ ਸਮੇਂ ਤੋਂ ਲੜ ਰਿਹਾ ਨੌਜਵਾਨਾਂ ਨੂੰ ਸਮਝਾਉਣਾ ਹੈ ਉਹਨਾਂ ਦੇ ਕੈਂਪ ਵੀ ਲਾ ਰਿਹਾ ਸੋ ਨਸ਼ੇ ਵੀ ਜਿਹੜੇ ਆਉਤੋਂ ਦੂਰ ਰਹਿਣਾ ਚਾਹੀਦਾ ਆਪਣੇ ਕਰਨ ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ ਨੌਲੇਜ ਵਾਲਾ ਵੈਲਫੇਅਰ ਸੁਸਾਇਟੀ ਤੋਂ ਮੈਂ ਪ੍ਰੈਜ਼ੀਡੈਂਟ ਹੈ ਇੰਡੀਅਨ ਰੈਡਕ੍ਰੋਸ ਸੁਸਾਇਟੀ ਤੋਂ ਵੀ ਇਵੈਂਟ ਮੈਨੇਜਰ ਹੈ ਸੋ ਅੱਜ ਜੋ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੋਇਆ ਹੈ 14 ਜੂਨ ਨੂੰ ਵਰਲਡ ਬਲੱਡ ਡੋਨਰ ਡੇ ਮਨਾਇਆ ਜਾਂਦਾ ਹੈ ਉਹਦੇ ਤਹਿਤ ਅੱਜ ਬਲੱਡ ਕੈਂਪ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਸਦਾ ਮਜੀਤ ਸਿੰਘ ਢੋੜਾ ਫਟਕ ਮੰਤੀ ਪਹਿਲਵਾਨ ਜੀ ਕਿਉਂਕਿ ਉਹ ਰੈਗੂਲਰ ਸੇਵਾ ਦੇ ਕਾਰਜ ਕਰਦੇ ਰਹਿੰਦੇ ਨੇ ਉਹ ਉਹਦੇ ਵਿੱਚੋਂ ਹੀ ਅੱਜ ਕਰ ਰਹੇ ਹੈ ਕਿ ਜੋ ਬਲੱਡ ਡ ਬਲੱਡ ਜਿਹੜਾ ਵਾ ਉਹ ਕਿਸੇ ਮਸ਼ੀਨ ਦਾ ਕੋਈ ਫੈਕਟਰੀ ਦਾ ਸਾਇੰਸ ਨੇ ਅਜੇ ਤੱਕ ਕੋਈ ਫਾਰਮੂਲਾ ਨਹੀਂ ਬਣਾਇਆ ਇਨਸਾਨ ਇਹੋ ਜੀ ਮਸ਼ੀਨਰੀ ਹੈ ਜਿਹਦੇ ਵਿੱਚ ਬੰਦਾ ਹੈ ਤੇ ਬਲੱਡ ਦੇਣ ਨਾਲ ਜਿੱਥੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ ਉੱਥੇ ਆਪਣੇ ਸਰੀਰ ਨੂੰ ਦਾ ਬੜਾ ਫਾਇਦਾ ਹੈ ਜਿਹੜਾ ਰੈਗੂਲਰ ਡੋਨਰ ਉਹਦੇ 88% ਚਾਂਸ ਹਾਰਟ ਦੀ ਬਿਮਾਰੀ ਦੇ ਘਟ ਜਾਂਦੇ ਨੇ ਕੂਨ ਪਤਲਾ ਰਹਿੰਦਾ ਵਾ ਕੂਨ ਜੰਮਦਾ ਨਹੀਂ ਆ ਇਮਿਊਨਿਟੀ ਵੱਧਦੀ ਆ ਈਵਨ ਨਵੀਂ ਖੋਜ ਇਹ ਕੰਦੀ ਪਈ ਆ ਕਿ ਜਿਹੜਾ ਰੈਗੂਲਰ ਡੋਨਰ ਆ ਉਹਦੇ ਚ ਕੈਂਸਰ ਵਰਗੇ ਸੈੱਲ ਵੀ ਨਹੀਂ ਬੰਦੇ ਸੋ ਇਹ ਇੱਕ ਇਹੋ ਜੀ ਸੇਵਾ ਵਾ ਜਿਹਦੇ ਚ ਕਿਸੇ ਦੀ ਮਦਦ ਵੀ ਕਰਦੀ ਹੁੰਦੀ ਆ ਤੇ ਆਪਣੀ ਵੀ ਇਹਦੇ ਚ ਆਪਣੀ ਸਿਹਤ ਜਿਹੜੀ ਤੰਦਰੁਸਤ ਰਹਿੰਦੀ ਆ ਸੋ ਮੇਰੀ ਇਹੋ ਅਪੀਲ ਹੈ ਸਾਰਿਆਂ ਨੂੰ ਇਹੋ ਜੇ ਕਾਰਜ ਕਰਦੇ ਰਹਿਣਾ ਚਾਹੀਦਾ ਹੈ ਪੰਜਾਬ ਪੰਜਾਬੀ ਜਿਹੜੇ ਸਾਡੇ ਨੌਜਵਾਨ ਹੈ ਜਿੱਤੇ ਸਵਾਲ ਸਾਰੇ ਹਮੇਸ਼ਾ ਕਰਦੇ ਵੀ ਨਸ਼ਾ ਉਹ ਹਾਈਲਾਈਟ ਜਿਆਦਾ ਕਰ ਦਿੱਤਾ ਗਿਆ ਵੀ ਆ ਵੇਖੋ ਅੰਦਰ ਨੌਜਵਾਨੀ ਜਿਹੜੀ ਆ ਸੂਈਆਂ ਲਵਾ ਕੇ ਲੋਕਾਂ ਦੀ ਜ਼ਿੰਦਗੀ ਬਚਾ ਰਹੀ ਹੈ ਸਾਨੂੰ ਇਹ ਵੀ ਸੋਸ਼ਲ ਮੀਡੀਆ ਤੇ ਵੱਧ ਵੱਧ ਫਲਾਉਣਾ ਚਾਹੀਦਾ ਸੋ ਬਹੁਤ ਵਧੀਆ ਪ੍ਰਾਲਾ ਜੀ ਸਾਰੇ ਡੋਨਰ ਡੋਨਰ 40 ਦੇ ਆਸ-ਪਾਸ ਹੋ ਚੁੱਕੇ ਨੇ ਰੈਗੂਲਰ 100 ਪਲੱਸ ਦਾ ਸਾਡਾ ਟਾਰਗੇਟ ਹੈ ਤੇ ਲੱਗਦਾ ਚੀਜ਼ ਹੋਏਗਾ ਜੀ ਬਹੁਤ ਜਿਹੜਾ ਪਲੈਟਨੇਟ ਤੇ ਜਿਹੜੇ ਡਾਕਟਰ ਆਏ ਜੀ ਪ੍ਰੋਫੈਸ਼ਨਲ ਡਾਕਟਰ ਕਿਹੜੇ ਇਹ ਜੀ ਸਾਡਾ ਬਲੱਡ ਬੈਂਕ ਹੈਗਾ ਕੇਵੀਆਈ ਬਲੱਡ ਬੈਂਕ ਮਜੀਠਾ ਰੋਡ ਜੋ ਕਿ ਪੰਜਾਬ ਦੇ ਦੂਜਾ ਇਦਾਂ ਦਾ ਬਲੱਡ ਬੈਂਕ ਹੈ ਜੋ ਸਟੈਂਡ ਅਲੋਨ ਬਲੱਡ ਬੈਂਕ ਆ ਜੋ ਕੈਂਜੀ ਵੱਲੋਂ ਚਲਾਇਆ ਜਾਂਦਾ ਹੈ ਸਟੈਂਡ ਅਲੋਨ ਮਤਲਬ ਹੁੰਦਾ ਜਿਹੜਾ ਹਸਪੀਟਲ ਤੋਂ ਬਾਹਰ ਹੈ ਪਰ ਲਾਇਸੈਂਸ ਸਿਰਫ ਦੋ ਹੀ ਐ ਜੀਓਸ ਨੂੰ ਮਿਲਿਆ ਹੋਇਆ ਵਾ ਇੱਕ ਨਵੇਂ ਸ਼ਹਿਰੇ ਕਿੱਥੇ ਆ ਸੋ ਉਹ ਉਹਦੇ ਕੋਲ ਹੋਰ ਬੈਨੀਫਿਟ ਕੀ ਆ ਵੀ ਸਾਡੇ ਉਥੇ ਥੈਲਾਸੀਮੀਆ ਦੇ ਬੱਚੇ ਆ ਥੈਲਾਸੀਮੀਆ ਬਾਰੇ ਮੈਂ ਥੋੜਾ ਦੱਸਣਾ ਚਾਹੁੰਦਾ ਕਿ ਨਾ ਥੈਲਾਸੀਮੀਆ ਦੇ ਅਵੇਅਰਨੈਸ ਦੀ ਬੜੀ ਜ਼ਰੂਰਤ ਹੈ ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ 170 ਤੋਂ ਪਲੱਸ ਬੱਚੇ ਨੇ ਥੈਲਾਸੀਮੀਆ ਦੇ ਉਹ ਬਿਮਾਰੀ ਇਦਾਂ ਦੀ ਹੈ ਕਿ ਬੱਚਾ ਜੋ ਜੰਮਦਾ ਹੈ ਉਹ 6-7 ਮਹੀਨੇ ਬਾਅਦ ਪ ਫਿਰ ਜਿੰਨਾ ਚਿਰ ਤੱਕ ਉਹਦੀ ਜ਼ਿੰਦਗੀ ਆ ਜੇ ਤੇ ਬਲੱਡ ਚੜਾਈ ਜਾਓਗੇ ਤੇ ਜਿੰਦਾ ਰਹੇਗਾ ਤਾਂ ਰੈਗੂਲਰ ਆਫਟਰ ਐਵੀ 15 ਡੇਜ਼ ਜਾਂ ਮਹੀਨੇ ਬਾਅਦ ਉਹਨੂੰ ਬਲੱਡ ਦੇਣਾ ਪੈਂਦਾ ਉਹਨਾਂ ਬੱਚਿਆਂ ਦੇ ਲਈ ਉਹਨਾਂ ਬੱਚਿਆਂ ਨੂੰ ਉਹ ਟੋਟਲ ਫਰੀ ਬਲੱਡ ਦਿੱਤਾ ਜਾਂਦਾ ਹੈ ਪ੍ਰੋਪਰ ਚੈੱਕ ਤੋਂ ਬਾਅਦ ਸਾਰਾ ਮੇਰਾ ਨਾਮ ਸੁਭਾਸ਼ ਸ਼ਰਮਾ ਔਰ ਮੈਂ ਅੱਜ ਦਾ ਜਿਹੜਾ ਸ਼ੁਭ ਦਿਹਾੜੇ ਤੇ ਜਿਹੜਾ ਇਹਨਾਂ ਨੇ ਖੂਨਦਾਨ ਮਹਾ ਖੂਨਦਾਨ ਕੈਂਪ ਲਾਇਆ ਮੇਰੇ ਵੱਡੇ ਭਰਾ ਮੇਰਾ ਮਨਜੀਤ ਭਰਾ ਜਿਹੜੇ ਇੱਥੋਂ ਹੈਗੇ ਐ ਬਾਡ ਨੰਬਰ 24 ਤੋਂ ਇਹ ਹਰ ਸਾਲ ਇਸੇ ਤਰ੍ਹਾਂ ਖੂਨਦਾਨ ਜਿਹੜਾ ਕੈਂਪ ਲਾਂਦੇ ਨੇ ਇਹ ਬੜਾ ਵੱਡਾ ਉਪਰਾਲਾ ਇੱਕ ਔਰ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਇਹਨਾਂ ਨੂੰ ਬਹੁਤ ਲੱਖ ਲੱਖ ਵਧਾਈ ਦੇਣਾ ਦੇ ਇਹਨਾਂ ਦੇ ਉਪਰਾਲੇ ਨਾਲ ਹਜ਼ਾਰਾਂ ਬੱਚਿਆਂ ਦੀ ਜਿਹੜੀ ਜਾਨ ਹੈ ਕੀਮਤੀ ਜਾਨ ਹੈ ਉਹ ਬਚਾਉਂਦੇ ਨੇ ਮੈਂ ਇਹ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੱਡਾ ਵੱਡਾ ਉਪਰਾਲਾ ਕਰਕੇ ਅੱਜ ਦਾ ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਹ ਕੈਂਪ ਲਾਂਦੇ ਨੇ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਇਸੇ ਤਰ੍ਹਾਂ ਹੀ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹਨਾਂ ਨੂੰ ਤੰਤਰੁਸਤੀ ਬਖਸ਼ੇ ਤੇ ਇਸੇ ਤਰ੍ਹਾਂ ਹਰ ਸਾਲ ਕੈਂਪ ਲਾਣ ਤੇ ਜਿਹੜੇ ਵਿਚਾਰੇ ਬੱਚੇ ਜਿਹੜੇ ਖੂਨਦਾਨ ਜਿਹੜੇ ਖੂਨ ਕਰਕੇ ਕਮੀਆਂ ਕੀ ਵਿਚਾਰਿਆਂ ਦੀ ਜਾਨ ਚਲੀ ਜਾਂਦੀ ਹੈ ਉਹਨਾਂ ਨੂੰ ਬਚਾਉਣ ਦਾ ਇਸੇ ਤਰ੍ਹਾਂ ਕੰਮ ਕਰਦੇ ਰਹਿਣ ਬਹੁਤ ਬਹੁਤ ਤੁਹਾਡਾ ਧੰਨਵਾਦ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ